ਆਹ ਪਿਆ ਆਪਣਾ ਗੋਭੀ ਸਰ੍ਹੋਂ, ਕੁਛ ਕੁ ਉਡਾਉਣੇ ਵਾਲੀ ਹੈ ਵਿੱਚ ਤੇ ਕੁਛ ਕੁ ਸਾਫ਼ ਟੋਟੇ ਇੱਧਰ ਭਰੇ ਪਏ ਆ। ਦੇਸੀ ਸ਼ੁੱਧ ਔਰਗੈਨਿਕ ਤੇਲ ਅੱਧਾ ਕੁ ਸਾਡੇ ਕੋਲ ਰਹਿ ਜਾਊਗਾ, ਅੱਧਾ ਕੁ ਚੰਡੀਗੜ੍ਹ ਜਾਊ ਭਰਾ ਕੋਲ। ਮੈਂ ਕਿਤੇ ਇਹ ਨਾ ਸੋਚ ਲਓ ਵੀ ਅੱਧਾ ਅੱਧ ਹੋਣ ਲੱਗ ਗਏ, ਉਹ ਅੱਧਾ ਉਹ ਲੈ ਜਾਂਦਾ, ਅੱਧਾ ਉਹ ਲੈ ਜਾਂਦਾ। ਉਹ ਤੇਲ ਦਾ ਹੁੰਦਾ ਵੀ ਮੈਂ ਸੋਚਦਾ ਵੀ ਉੱਧਰ ਵੀ ਉਹਨਾਂ ਕੋਲ ਵੀ ਔਰਗੈਨਿਕ ਸਿੱਧਾ ਸ਼ੁੱਧ ਤੇਲ ਜਾਵੇ। ਮੈਂ ਆਪਣੀ ਕਣਕ ਕੋਲ ਖੜ੍ਹਾ ਤੇ ਦੇਖ ਰਿਹਾ, ਚਾਚੇ ਨੇ ਪੁੱਛਿਆ ਵੀ ਕੋਈ ਵਿੱਚ ਹਰੇ ਦਾਣੇ ਤਾਂ ਨਹੀਂ ਹੈਗੇ? ਕਹਿੰਦਾ ਹੈਗੇ ਆ ਵਿੱਚ ਵਿੱਚ, ਜਿੱਦਾਂ ਇਹ ਹਰੀ ਵੱਲ ਵੀ ਇਹ ਕਿਰਪਾਨ ਨੇ ਵਿੱਚ ਖਿੱਚ ਲੈਣਾ ਵੀ ਇਹ ਸਾਈਡਾਂ ਸਾਈਡਾਂ ਪਰੇ ਆ, ਇਹ ਸਾਈਡ ਸਾਈਡ ਆ। ਇੱਕ ਵਾਰ ਗੇੜਾ ਦੇ ਦੇ ਉੱਪਰ ਨੂੰ, ਜਿਹੜੇ ਜਿਹੜੇ ਸਾਰੇ ਵੱਢ ਦੇ ਇਹ। ਜਿੱਦਣ ਆਹ ਇੱਥੇ ਇਹ ਨਾ ਫਿਰ ਵਿੱਚ ਰਲ ਕੇ ਕੰਮ ਖਰਾਬ ਕਰਨਗੇ। ਫਿਰ ਇਹੀ ਦਾਣਾ ਇੱਕ ਅੱਧਾ ਵੀ ਫੜ ਲਿਆ ਉਹਨਾਂ ਨੇ, ਮੰਡੀ ਵਾਲੇ ਨੇ, ਉਹਨਾਂ ਵੀ ਕਣਕ ਸੁਕਾਓ ਫਿਰ, ਨਹੀਂ ਫਿਰ ਜਾਂਦੀ ਜਾਂਦੀ ਲੱਗੀ ਜਾਂਦੀ ਆਪਣੀ। ਮੋਇਸਚਰ ਚੈੱਕ ਕਰਨਗੇ ਉਹ। ਜਿੱਦਾਂ ਦਾ ਕੱਢਤਾ ਲੈ ਸਾਰਾ ਭਾਈ। ਅੱਛਾ ਕਰ ਦੇ ਭਾਈ, ਡਨ ਕਰ ਦੇਣੀ, ਦਾਤੀ ਹੈਗੀ ਅੰਦਰ। ਏਦਾਂ ਦੇਖਾਂ ਅੰਦਰ। ਨਿਤਨ ਵੱਢ, ਉਹ ਖੜੀ ਆ, ਹੈਗੀ ਹੈਗੀ। ਹਾਂ ਭਾਈ, ਵੱਢ ਚ ਕਰ ਦਾਤੀ। ਮੈਂ ਉੱਥੇ ਤੇ ਸ਼ੁਰੂ ਹੁੰਦਾ ਸਿਰੇ ਤੇ ਹੀ, ਜਿੱਥੇ ਤੇ ਪਹਿਲਾਂ ਸੀ। ਉਹ ਉੱਥੋਂ ਆਏਂ ਦੀ ਗੇੜਾ ਦੇ ਦਿੱਤਾ ਪੂਰਾ, ਵਿੱਚ ਵਿੱਚ ਆਈ ਜਾ ਰਹੇ ਆ। ਇੱਦਾਂ ਆਹ ਆ ਗਿਆ ਇੱਕ, ਕਿਤੇ ਕਿਤੇ ਜ਼ਿਆਦਾ ਵੀ ਆ ਗਏ ਆ। ਉਹ ਉੱਥੇ ਨਾ ਸਾਹਮਣੇ ਸਾਰਾ ਵੱਢਣਾ ਪੈਣਾ ਤੇ ਚੂਹਿਆਂ ਦਾ ਹਮਲਾ ਕਰਿਆ ਹੋਇਆ ਇੱਥੇ। ਆਹ ਦੇਖੋ ਇੱਥੇ ਆਹ ਸਾਰੀ ਇੱਥੇ ਗੈਪ ਵੱਢਣਾ ਪੈਣਾ, ਇਹ ਸਾਰੀ ਹਰੀ ਹੈ ਇਹ। ਚੂਹਿਆਂ ਨੇ ਕਿੰਨਾ ਨੁਕਸਾਨ ਕਰਿਆ ਇੱਥੇ। ਇਹ ਇੱਕ ਤੋਂ ਆਏ ਹੋਏ ਆ ਇਹ ਗੰਨੇ ਕਰਕੇ। ਲੈ ਵੀ ਇੱਥੇ ਪਾਣੀ ਵਾਲਾ ਪਾਈਪ ਹੈ, ਇਹਦੇ ਆਲੇ ਦੁਆਲੇ ਤੇ ਵੀ ਖਾਲੀ ਕਰਤਾ। ਇੱਕ ਚੀਜ਼ ਸੁਣਾਵਾਂ ਤੁਹਾਨੂੰ, ਹੈ ਗੋਲਡ ਆਉਂਦੀ ਆਵਾਜ਼ ਕਣਕ ਦੀ। ਲਓ ਜੀ, ਕੰਮ ਨਿਬੜਿਆ। ਥੋੜ੍ਹੀ ਜਿਹੀ ਹਲੇ ਹੋਰ ਟੱਚਿੰਗ ਦੇਣੀ ਰਹਿੰਦੀ ਆ, ਉਹ ਨਾਲ ਦੀ ਨਾਲ ਦੇਈ ਜਾਵਾਂਗੇ। ਚੱਲ ਨਹੀਂ ਦਾਤੀ ਇਹ ਵੱਢ ਚ, ਉਹਦੇ ਪਿੱਛੇ ਗਿਰ ਗਈ। ਇਹ ਇੱਥੇ ਚੱਲ, ਸਿੱਧੀ ਖੜੀ ਨੇ, ਤੈਨੂੰ ਐਂ ਕਰਕੇ ਰੱਖਾਂਗੇ, ਪੈਰ ਪੂਰ ਨਾ ਧਰ ਦੇਵੇ। ਪੱਲੜ ਕਿਹੜਾ ਚਾਹੀਦਾ ਹੋਊਗਾ ਪੱਲੀ 'ਚ, ਟਰਾਲੀ 'ਚ ਵਿਛਾਉਣੇ ਨੂੰ?
ਆਹ ਵਿਛਾ ਲੈਂਦੇ ਆਪਣਾ।
ਹਾਂ, ਆਹ ਉੱਪਰ ਵਿਛਾ ਲਈ ਫਿਰ। ਚੱਲ ਲੈ ਜਾ ਫਿਰ ਉੱਪਰ ਵਿਛਾ ਪਹਿਲਾਂ, ਲੈ ਜਾ ਇਹਨੂੰ।
ਗਲੀਆਂ ਹੋਈਆਂ ਥੋੜ੍ਹੀਆਂ।
ਕਿਹਦੇ 'ਚ? ਇਹ 'ਚ?
ਆਪਣੇ ਵਾਲੇ 'ਚ।
ਨਾ ਵਿਛਾਉਣਾ, ਆਹੀ ਵਿਛਾਉਣਾ, ਆਪਣੇ ਵਾਲੀ ਵਿਛਾਉਣਾ।
ਨਾ, ਉੱਪਰ ਆ ਵਿਛਾ ਲੈਂਦੇ।
ਟਰਾਲੀ 'ਚ?
ਨਾ, ਉੱਪਰ।
ਹਾਂ, ਲੈ ਜਾ ਭਰਾ, ਵਿਛਾ ਲੈ।
ਲੈ ਵੀ ਦੇਖਾਂ ਅੰਦਰ ਕੀ ਕਰ ਰਹੇ ਆ। ਅਸੀਂ ਤਾਂ ਅਜੇ ਕਣਕ ਕਣਕ ਚ ਉਲਝੇ ਪਏ ਆ। ਉਹ ਕਿਵੇਂ ਆ ਮੁੰਡਿਓ, ਕਿੱਧਰ ਲੱਗ ਗਏ ਅੱਜ? ਸੋਨੀ ਬਾਬਾ ਨਹੀਂ ਆਇਆ ਅੱਜ? ਸੋਨੀ ਬਾਬਾ?
ਲਾਲੀ ਬਾਬਾ ਵੀ ਨਹੀਂ ਆਇਆ ਹੈਗਾ।
ਲਾਲੀ ਬਾਬਾ ਵੀ ਨਹੀਂ ਆਇਆ? ਲੈ ਵੀ ਅੱਜ ਇਹਦੀ ਵੀ ਤਿਆਰੀ ਹੋਈ ਆਪਣੀ। ਕਿਹੜੀ? ਮੈਂ ਇੱਥੇ ਬਣ ਜੂਗਾ ਉਹ ਕੈਮਰੇ ਵਾਲਾ। ਹਾਂ। ਅੱਛਾ, ਮੈਂ ਬੁਲਾਉਂਦਾ ਉਹਨੂੰ, ਹੁਣੇ ਕਰਦਾ ਫੋਨ। ਮੈਂ ਤੇ ਮਹਿਕ ਨੇ ਆਹ ਸਾਰੀ ਗੋਭੀ ਸਰੋਂ ਉੱਪਰ ਵਿਛਾਤੀ ਆ ਤੇ ਹੁਣ ਇੱਕ ਦੋ ਦਿਨ ਧੁੱਪਾਂ ਲੱਗੂਗੀ ਤੇ ਫਿਰ ਇਹ ਸੁੱਕ ਜੂਗੀ। ਅਸੀਂ ਵੀ ਧੁੱਪਾਂ ਹੀ ਕਹੀ ਜਾਂਦੇ ਹੁਣ ਦੀ, ਵੈਸੇ ਕਈ ਲੋਕ ਧੁੱਪ ਕਹਿੰਦੇ ਆ, ਅਸੀਂ ਧੁੱਪਾਂ ਕਹੀਏ। ਧੁੱਪਾਂ, ਧੁੱਪਾਂ ਬਹੁ ਵਚਨ ਬਣ ਗਿਆ। ਈੜੀ ਈੜੀ ਅਸੀਂ ਲਾਈ ਜਾਂਦੇ ਆ ਪਿੱਛੇ। ਧੁੱਪਾਂ, ਧੁੱਪ, ਧੁੱਪ ਇੱਕ ਹੋ ਗਈ, ਧੁੱਪਾਂ ਜ਼ਿਆਦਾ ਵੀ ਜ਼ਿਆਦਾ ਪਵੇ। ਲੈ ਵੀ ਇੱਧਰ ਵੀ ਮੁੰਡਿਆਂ ਨੇ ਕੰਮ ਖਿੱਚਿਆ ਪਿਆ। 2 ਦਿਨ ਦਾ ਹੋਰ ਲੱਗੂਗਾ ਹੈ, 2 ਰੋਜ਼, 2 ਰੋਜ਼ ਹੋਰ ਹੈ, 2 ਰੋਜ਼ ਹੋਰ ਹੋ ਜਾਏਗਾ। ਇੱਕ ਕੌਲੀ ਦਿਓ ਜੀ ਮੈਨੂੰ। ਆਹ ਦਾਣੇ ਖਿੜ ਗਏ ਤੇ ਥੋੜ੍ਹੇ ਜਿਹੇ ਰਸਤੇ ਵਿੱਚ ਨਾ ਗਿਰ ਗਏ ਤੇ ਕਿਤੇ।
ਸਾਫ਼ ਕਰ ਦੂੰਗੀ।
ਸਾਫ਼ ਕਰ ਲਿਓ ਇਹਨੂੰ।
ਖੋਲਤੀ ਸਾਰੀ, ਕੋਈ ਨਾ, ਮੈਂ ਸਾਫ਼ ਕਰ ਦੇਣਾ।
ਇਹ ਵੀ ਦੇ ਦਿਓ। ਚੱਲ ਲਾਈਟ ਭੱਜ ਗਈ।
ਲਾਈਟ ਭੱਜ ਗਈ। ਮੈਂ ਹੁਣ ਕੱਪੜੇ ਧੋ ਆਵਾਂ, ਟੂਟੀ ਆ ਗਈ।
ਲਾਈਟ ਭੱਜ ਗਈ ਭਾਈ ਓਏ। ਲੈ ਵੀ ਚਾਹ ਪੀ ਲਓ।
ਭਾਈ ਚਾਹ ਲੈ ਜਾਓ ਜੀ।
ਆਇਓ ਭਾਈ ਚਾਹ, ਛੋਟੇ, ਚਾय ਪੀ ਲੈਣਾ। ਦਿਨ ਵਿੱਚ ਨੂੰ ਮੇਰੇ ਮੋਟਰ ਤੇ ਇੱਕ, ਦੋ, ਤਿੰਨ, ਚਾਰ, ਚਾਰ ਗੇੜੇ ਮੋਟਰ ਪਰ ਲੱਗੇ ਜਾਂਦੇ ਆ। ਥੋੜ੍ਹੀ ਨਿਗਰਾਨੀ ਵੀ ਹੋ ਜਾਂਦੀ ਹੈ ਤੇ ਦਿਨ 'ਚ ਹੁਣ ਗੁੱਜਰ ਹੈ ਨਹੀਂ ਇੱਥੇ, ਭਈਆ ਵੀ ਅੱਜ ਕੰਮ ਪਰ ਲੰਘ ਗਿਆ। ਉਹ ਫੁੱਲ ਕਿੰਨਾ ਸੋਹਣਾ ਖਿੜਿਆ ਯਾਰ, ਵਾਓ, ਦਿਖਾਉਂਦਾ ਤੁਹਾਨੂੰ ਮੈਂ। ਇਹ ਆਪਣੀ ਮੋਟਰ ਆ ਜੀ। ਅੱਜ ਤਾਂ ਨਾ ਵੀ ਮਖਿਆਲ ਇੰਨਾ ਕੁ ਆਇਆ ਹੋਇਆ ਮੋਟਰ ਪਰ, ਮਖਿਆਲ ਮੀਨ ਮੱਖੀਆਂ। ਆਹ ਦੇਖੋ ਇੱਧਰ ਕਿੰਨਾ ਸੋਹਣਾ ਖਿਲਿਆ ਹੋਇਆ ਫੁੱਲ। ਫੁੱਲ ਖਿਲਣਗੇ, ਫਿਰ ਇੱਥੇ ਸ਼ੁੱਧ ਮੱਖੀਆਂ ਆਉਣਗੀਆਂ। ਹੁਣ ਤਾਂ ਗੰਦੀਆਂ ਮੱਖੀਆਂ ਹੀ ਹੋਈਆਂ। ਇਹ ਥੋੜ੍ਹਾ ਜਿਹਾ ਰੌਲਾ ਪੈ ਜਾਂਦਾ ਜਦੋਂ ਤਰਕਾਈ ਜਿਹੀ ਹੋ ਜਾਂਦੀ ਨਾ ਮੌਸਮ ਪਰ, ਜਦੋਂ ਮੌਸਮ ਥੋੜ੍ਹਾ ਨਰਮ ਜਿਹਾ ਹੋ ਜਾਂਦਾ, ਫਿਰ ਬਹੁਤ ਆਉਂਦੀਆਂ ਇਹ। ਹੁਣ ਮੈਂ ਜਦ ਇੱਥੇ ਲੰਘੂਗਾ ਨਾ, ਆਹ ਦੇਖੋ ਤੁਸੀਂ, ਇੱਥੇ ਭਰਿਆ ਪਿਆ ਸਾਰਾ ਮੱਖੀਆਂ ਦੇ ਨਾਲ ਇੰਨੀ ਕੁ ਜਗ੍ਹਾ।
ਆਉਣ ਵਾਲੇ ਸਮੇਂ ਜਦੋਂ ਆਪਣਾ ਘਰ ਦਾ ਕੰਮ ਬੰਦ ਹੋ ਜਾ, ਖਤਮ ਹੋਣਾ ਨਾ, ਇੱਥੇ ਜਾਲੀ ਲੱਗ ਜਾਣੀ, ਇੱਧਰ ਦਰਵਾਜ਼ਾ ਲੱਗੂਗਾ ਛੋਟਾ ਜਿਹਾ, ਉਹ ਪੂਰਾ ਗੇਟ ਖੁੱਲ੍ਹਦਾ ਵੀ ਕਰ ਲਾਂਗੇ ਆਪਾਂ, ਇੱਦਾਂ ਬਣਾਵਾਂਗੇ। ਇੱਥੇ ਜਾਲੀ ਆ ਜਾਣੀ, ਇੱਥੇ ਜਾਲੀ, ਇੱਥੇ ਜਾਲੀ, ਇਹ ਅੰਦਰ ਬੈਠਣ ਵਾਸਤੇ। ਇਹਨੂੰ ਪੂਰਾ ਕਵਰ ਕਰ ਦੇਣਾ ਇੱਥੇ ਆਹ ਮੈਂ ਸਾਰਾ ਹੀ। ਤੇ ਇੱਕ ਹੋਰ ਖੁਸ਼ਖਬਰੀ, ਮੋਟਰ ਵਰਕ ਵੈਨ ਆ ਚੁੱਕੀ ਆ ਤੇ ਉਹ ਰੋਟੀ ਖਾਣ ਲੱਗੇ ਆ। ਕਹਿੰਦੇ ਜਲਦ ਤੋਂ ਜਲਦ ਆਓ ਭਾਈ, ਆਪਣੀ ਟਰਾਲੀ ਕਣਕ ਦੀ ਭਰਾ ਕੇ ਮੰਡੀ ਲੈ ਜਾਓ। ਤੇ ਮੈਂ ਮੰਡੀ ਪੁੱਛਦਾ, ਜੇ ਮੰਡੀ 'ਚ ਵਿਹਲ ਹੋਇਆ ਤੇ ਆਪਾਂ ਨੇ ਹੁਣੀ ਕਣਕ ਮੰਡੀ ਭੇਜ ਦੇਣੀ ਮਹਿਕ ਨੂੰ। ਮੈਂ ਦੇਖਦਾ ਹੁਣ। ਲੱਗ ਗਿਆ ਵੱਢਣ ਕਾਲਾ ਤੇ ਚੱਲਾਂ ਮੈਂ ਵੀ। ਮਹਿਕ ਟਰੈਕਟਰ ਲਈ ਖੜਾ ਉੱਧਰ ਸਾਈਡ ਪਰ, ਇਹ ਆਹ ਖੜਾ ਸਾਈਡ ਪਰ। ਚੱਲ, ਮਹਾਰਾਜ ਦੀ ਕਿਰਪਾ ਨਾਲ ਲੱਗ ਗਿਆ ਆਪਣਾ ਨੰਬਰ ਅੱਜ। ਚੱਲ ਵੀ ਚੱਲ। ਕਾਲਾ ਨਹੀਂ ਆਇਆ? ਕਾਲਾ ਆ ਗਿਆ ਲੈ। ਮੈਂ ਤਾਂ ਪੁੱਛਿਆ, ਕਾਲਾ ਪਿੱਛੇ ਖੜਾ। ਮੈਂ ਮੈਂ ਲੱਗਿਆ ਮੈਂ ਕਾਲਾ ਕਹਿੰਦਾ ਕਾਲਾ ਪਿੱਛੇ ਖੜਾ।
ਬਾਈ ਸਾਰਿਆਂ ਨੂੰ। ਨਹੀਂ, ਮੈਂ ਨਾ ਯਾਰ ਆਪਣੇ ਬਿੱਟ ਬੁੱਟ ਕੱਸਣ ਲੱਗਿਆ ਵੀ ਆਪਣੀ ਵੀ ਵੱਢ ਲਈਏ।
ਹਾਂ ਹਾਂ, ਮੀਂਹ ਦਾ ਕੋਈ ਲੋਕਾਂ ਨੇ, ਹਾਂ ਹਾਂ, ਆਪਣੀ ਵੱਢਣੀ।
ਹੁਣ ਦੱਸਿਆ ਵਾ, ਕਹਿੰਦੇ 2-3 ਦਿਨ।
ਹਾਂ।
ਹੈਂ?
ਫੇਰ ਨਿਬੇੜ ਲੈ ਪਹਿਲਾਂ ਲੋਕਾਂ ਦੀ, ਬਾਅਦ ਚ ਵੱਢ ਲਈ।
ਨਾ, ਮੈਂ ਆਪਣੇ ਹੁਣ ਬਿੱਟ ਬੁੱਟ ਕੱਸ ਰਿਹਾ ਵੀਰੇ। ਠੀਕ ਆ।
ਹਾਂ, ਠੀਕ ਆ, ਝਾੜ ਤਾਂ।
ਉਹ ਜੱਗੇ ਦਾ ਕਿੱਥੇ ਆਉਣਾ? ਜੱਗੇ ਦਾ। ਤੈਂ ਬਣਾਉਣੀ ਆ? ਉਹ ਆਪ ਆਊਗਾ।
ਲੈ ਵੀ ਲੱਗ ਗਿਆ ਨੰਬਰ ਸਾਡਾ ਵੀ। ਲੈ ਵੀ ਮਿੱਤਰਾ, ਕਰਤੇ ਵਿਹਲੇ।
ਹਾਂਜੀ ਹਾਂ।
ਚੱਲ ਮੈਂ ਹੱਥਾਂ ਨਾਲ ਖਿੱਚ ਲੈ। ਐ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਰੇ ਚੱਲ। ਉੱਧਰ ਮੇਰਾ ਹੱਥ ਕਰਨਾ ਮੂਹਰੇ, ਮੂਹਰੇ, ਮੂਹਰੇ ਹੋ ਜਾ। ਚੱਲ। ਲਿਆ ਟਰੈਕਟਰ। ਹਰਾ ਦਾਣਾ ਤਾਂ ਨਹੀਂ ਦਿਖਾਉਂਦੀ, ਦੇਖੀ ਵਿੱਚ। ਚੱਲ ਲੈ ਜਾ ਮੰਡੀਓਂ, ਮੈਂ ਕਹਿੰਦਾ ਸਿੱਧੀ ਹੋ।
ਉਹ ਮੰਡੀ ਲੈ ਕੇ ਜਾਣੀ ਅੱਜ?
ਨਹੀਂ।
ਹਾਂ।
869 ਹੈ।
ਹਾਂ, ਫੇਰ?
ਬੀਜ ਵਧੀਆ ਮੈਂ ਕਿਹਾ। ਮੰਡੀ ਕਿੱਥੇ ਹਲੇ, ਘਰ ਦਾ ਨਹੀਂ, ਹੁਣ ਦੇਖਦੇ ਆ ਸਰ ਜੀ ਪੁੱਛੂਗਾ।
ਅੱਛਾ।
ਪਿੰਡ ਵੀ ਦੇਣੀ, ਪਤਾ ਨਹੀਂ ਕਿਹਨੂੰ ਤਾਰਨੀ। ਰਾਜੀ ਨੂੰ ਫੋਨ ਕਰ ਲਓ ਭਾਈ।
ਇਹ ਤਾਂ ਲੈ ਕੇ ਜਾਣੀ ਮੈਂ। ਭਾਈ ਲੱਗ ਗਿਆ ਮੇਲਾ, ਮਿਲ ਗਏ ਭਾਈ। ਕਣਕ ਕੱਲ੍ਹ ਨੂੰ ਲੈ ਜਾਵਾਂਗੇ ਮੰਡੀ। ਮੈਂ ਕਿਹਾ ਕਹਿੰਦਾ ਮੈਂ ਭਾਈ ਫਿਰ ਉੱਧਰ ਨੂੰ ਚੰਡੀਗੜ੍ਹ ਤੇ ਲੇਟ ਹੋ ਜਾਣਾ ਜਾਣੇ ਨੂੰ। ਮੈਂ ਕਿਹਾ ਠੀਕ ਹੈ, ਹੁਣ ਸਵੇਰੇ ਫਿਰ ਸੁਬਾਹ ਮੈਂ ਲੈ ਕੇ ਜਾਊਂਗਾ, ਕੱਲ੍ਹ ਨੂੰ ਵਿਕੂਗੀ। ਬਾਕੀ ਦੇਖਦੇ ਹਾਂ ਸ਼ਾਮ ਤੱਕ ਵੀ ਕਿਆ ਬਣਦਾ ਪ੍ਰੋਗਰਾਮ। ਘਰ ਆ ਗਏ ਤਾਂ ਹੁਣ ਬੈਠ ਕੇ ਆਰਾਮ ਨਾਲ ਰੋਟੀ ਖਾਈਏ। ਮੰਡੀ ਹਲੇ ਇੱਕ ਦੋ ਦਿਨ ਤੱਕ ਜਾਊਂਗੇ।
ਮੰਡੀ 2 ਦਿਨ ਤੱਕ ਖੁੱਲਣੀ ਹੈ?
ਹਾਂਜੀ, ਮੰਡੀ ਤਾਂ ਖੁੱਲ੍ਹ ਗਈ ਤੀ।
ਖੁੱਲ ਗਈ ਮੰਡੀ? ਅੱਛਾ, ਤੂੰ ਨਹੀਂ ਜਾਣਾ?
ਮੈਂ ਕਿਹਾ ਕਹਿੰਦਾ ਮੈਂ ਲੇਟ ਹੋ ਜਾਣਾ।
ਨਾ ਨਾ, ਮੈਂ ਕਹਿੰਦਾ ਲੇਟ ਹੋ ਜਾਣਾ, ਨਹਾਉਣਾ ਧੋਣਾ ਵੀ ਹੈ।
ਲੈ ਭਾਈ ਮੁੰਡਿਆਂ ਨੇ ਬਣਾਤਾ ਇੱਥੇ, ਕਹਿੰਦਾ ਕਿਚਨ ਬਣ ਗਈ ਤੁਹਾਡੀ ਇਹ। ਇੱਥੇ ਆਪਣਾ ਸਟੋਵ ਰੱਖੋ, ਉੱਪਰ ਆਹ ਸਮਾਨ ਲਾਓ ਆਪਣਾ। ਮੇਰੇ ਤਾਂ ਗਲਤੀ, ਕਿਚਨ ਵੀ ਥੋਤੇ ਬਣਵਾ ਲੈਣੀ ਸੀ ਫਿਰ ਤਾਂ।
ਹੈਂ? ਤੁਹਾਨੂੰ ਕਿਹਾ ਤਾਂ ਹੈ ਤੁਸੀਂ ਮੰਨੇ ਨਹੀਂ ਕਦੇ।
ਕਿਚਨ ਵੀ ਥੋਤੇ ਬਣਾ। ਹਾਂ,
ਜਦ ਤੁਹਾਨੂੰ ਪਹਿਲਾਂ ਐਸਟੀਮੇਟ ਦਿੱਤਾ ਸੀ ਬਾਈ ਨੇ, ਸਭ ਤੋਂ ਪਹਿਲਾਂ ਤੁਸੀਂ ਐਸਟੀਮੇਟ ਲਿਆ ਨਾ ਬਾਈ।
ਹਾਂ ਚੱਲ ਉਹਨਾਂ ਦੀ ਵੀ ਦੇਖ ਲਈ ਕਿਚਨ ਜੋ ਉਹਨਾਂ ਨੇ ਜਿਹੜੀ ਲਾਉਣੀ ਕਿੰਨੇ, ਕਹਿੰਦਾ ਅਸੀਂ ਬਹੁਤ ਵਧੀਆ ਲਾਉਂਦੇ ਹਾਂ, ਦੇਖ ਲੈਂਦੇ ਹਾਂ, ਪਈ ਜਾਂਦੇ ਇੱਧਰ ਅੱਧੀ ਕੇ ਅੰਦਰ।
ਉਹ ਇਹ ਤਾਂ ਬੰਦੇ ਪਰ ਡਿਪੈਂਡ ਕਰਦੇ ਕਿੰਨਾ
ਇਹ ਆਹ ਕਟਿੰਗ ਕਰਕੇ ਲੈ ਕੇ ਚੱਲੇ ਫਿਰ ਉੱਪਰ ਆਪਾਂ। ਹੈਂ, ਸਾਡੇ ਕੋਲ ਥੋੜ੍ਹੇ ਜਿਹੇ ਇੱਕ ਤਾਂ ਪਾਵੇ ਘੱਟ ਗਿਆ।
ਹਾਂ
ਹਾਂ ਹਾਂ ਹਾਂ ਜਦ ਭਾਈ ਜਾਣਾ, ਜਦ ਜਾਣਾ ਮੈਨੂੰ ਦੱਸ ਦੇ, ਮੈਂ ਸ਼ਰਟ ਪਾਉਣੀ ਬਸ।
ਇਹ ਹੈਂਡਲ
ਚਾਹ ਭਾਈ ਚਾਹ ਪੀ ਲਓ। ਸ਼ਹਿਰ ਜਾਣਾ, ਇੱਕ ਤਾਂ ਪਾਵੇ ਘਟੇ ਹੋਏ ਆ, ਇੱਕ ਨਾ ਇੱਥੇ ਜਿਹੜਾ ਆਹ ਲਿਖਣਾ ਆਪਾਂ ਨੇ ਸਤਿਨਾਮ ਵਾਹਿਗੁਰੂ, ਉਹਦਾ ਲਿਖਾ ਕੇ ਲਈਏ। ਇਹ ਬੰਦਾ ਨੇ ਇੱਥੇ ਨਿਸ਼ਾਨ ਬਾਅਦ ਤੇ ਸਤਿਨਾਮ ਵਾਹਿਗੁਰੂ ਖੰਡਾ, ਇੱਕ ਓਮਕਾਰ ਖੰਡਾ।
ਇੱਧਰ ਵੀ ਆਈ ਕੁਛ
ਇੱਧਰ ਵੀ ਇੱਦਾਂ ਹੀ ਆ। ਇਹਦੇ ਪਿੱਛੇ ਲਾਈਟ ਬਲ ਜੂਗੀ, ਫਿਰ ਵਧੀਆ ਲੱਗੂਗਾ ਫਿਰ ਇਹ। ਤੇ ਸਰਮਾਇਕਾ ਕਿੱਦਾਂ ਲਾਉਣਾ ਸ਼ੁਰੂ ਕਰਨਾ ਫਿਰ ਇਹਨੂੰ? ਇਹਦਾ
ਉਹ ਸਰਮੈਕਾ ਫਿਰ ਇਹਦਾ ਵੀ ਸਿਲੈਕਸ਼ਨ ਕਰ ਲਾਂਗੇ।
ਲਿਆ ਭਾਈ ਮੂੰਹ ਜਿਹਾ ਧੋ ਲਿਆ ਫਿਰ। ਹੈਂ, ਨਹੀਂ ਤਾਂ ਹਰਾ ਹਰਾ ਹੀ ਹੋਇਆ ਪਿਆ ਤਾਂ। ਮੈਂ ਚਾਬੀ ਚੱਕ ਲਿਆ, ਮੈਂ ਉੱਧਰ ਇੱਕ ਮਿੰਟ ਬਾਹਰ ਖੜ ਜਾ ਆਇਆ ਬਸ ਮੈਂ। ਲਾ ਜੀ ਮਿੰਟ ਬਣਾਈਆਂ ਸ਼ੁਰੂ ਹੋ ਗਈਆਂ। ਹਾਂ ਲੈ ਭਾਈ ਆਹ ਬਣ ਜਾਣਾ ਡਿਜ਼ਾਈਨ, ਜਦੋਂ ਲਾਈਟ ਬਣੂਗਾ ਇੱਦਾਂ ਚ ਬਣੂਗਾ।
ਸਾਹਮਣਾ ਮਹਾਰਾਜਾ ਆ ਚੁੰਮਣਾ ਲਾ ਦੋ ਸਤਨਾਮ ਵਾਹਿਗੁਰੂ ਆਉਣਾ ਜੀ ਇਹਦੇ।
ਖੰਡਾ, ਇੱਕ ਓਂਕਾਰ, ਸਤਿਨਾਮ ਵਾਹਿਗੁਰੂ, ਉਹ ਵੀ ਦਿਖਾਉਂਦੇ ਆ ਜੀ। ਬਣਾ ਤਾ ਵੀਰ ਜੀ ਉਹਨਾਂ ਨੇ ਐਨ ਘੈਂਟ। ਇੱਦਾਂ ਬਣਨਾ ਸਾਰਾ, ਇੱਦਾਂ ਲਾਈਟ ਪਿੱਛੇ ਪੜੂਗੀ ਤਾਂ ਇੱਦਾਂ ਲੱਗੂਗਾ। ਸ਼ੁਕਰੀਆ ਵੀਰੇ ਭਾਈ ਤੁਹਾਡਾ ਬਹੁਤ ਬਹੁਤ।
ਆ ਜਾ।
ਇਹ ਨਹੀਂ ਸੀਗਾ।
ਕਰਦੇ ਹੁਣ।
ਰਾਤ ਇਹਨਾਂ ਨੇ ਸਾਨੂੰ ਆਈ ਸੀ ਗੱਲ ਨੈਟ ਦੀ ਬੈਗੀ ਪਾਲਟੀ ਦਿੱਤੀ।
ਕਰਦੇ ਯਾਰ।
ਕਰ ਦਿੰਦੇ ਆ ਇੱਕ ਤੇ ਕੱਲ ਨੂੰ ਬੰਦੇ ਨੇ ਬੰਦਾ ਆ ਜਾਣ ਤੋਂ ਕੱਲ ਨੂੰ ਜਾਂ ਪਰਸੋਂ ਨੂੰ ਜਾਂ ਆਹੋ ਆ ਕੱਲਾ ਬੰਦਾ ਲੱਗਿਆ।
ਕਿੱਦਣ? ਤੇਰੀ ਸਾਡੀ ਇਕੱਲੇ ਨਹੀਂ ਖਤ ਮੁੱਕਦੀ ਹੈਗੀ। ਕੱਲ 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 ਕਰੀ ਜਾਂਦਾ।
ਇੱਕ ਬੰਦਾ ਕਣਕ ਵੱਢਦਾ ਵਾ, ਉਹਨੇ ਆ ਜਾਣਾ।
ਹਾਂ ਹਾਂ, ਅਸੀਂ ਵੀ ਕਰਨੇ ਫਿਰ ਤਾਂ ਬਰਾਬਰ ਜੀ, ਥੋੜੇ ਛੋਟੇ ਹੀ ਠੀਕ ਹੈ ਫਿਰ ਤਾਂ ਅੱਜ।
ਹਾਂ ਹਾਂ ਹਾਂ, ਅੱਜ ਬਹੁਤ ਹੈ।
ਅੱਛਾ, ਹੈਂਡਲ ਹੋਣਾ ਮੂਹਰੇ ਹੱਥ ਪਾ ਕੇ ਖੋਲ੍ਹਣ ਨੂੰ।
ਹਾਂ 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 ਹਾਂ। ਇਹ ਦੋ ਹੈਂਡਲ ਵਾਲੀ ਹੋ ਗਈ ਤੇਰੇ।
ਇਹ ਦੋ ਹੋ ਗਈ, ਇੱਕ ਫਰੇਮ ਵਾਲੀ ਹੋ ਗਈ, ਹੋਰ ਕੀ ਹੋਵੇ?
ਇਹ ਦੋ ਪੀਸੇ ਹੈਂਡਲ ਵਾਲੇ ਹੋ ਗਏ ਤੇਰੇ ਤੇ ਦੋ ਦੂਜੇ ਜਿਹੜੇ ਦੇ ਨਾਲ ਲੱਗਣੇ।
ਆਹ ਦੋ ਦਵਾਂ।
ਆਹ ਦੋ ਹੀ ਜਣ ਤੇ ਲੈਣੀ ਪੈਣੀ ਨਾ ਇਹ। ਸਾਲੇ 12 ਫੁੱਟ ਦਾ ਹੋਣਾ ਚਾਹੀਦਾ ਜਿਹੜਾ 6 ਫੁੱਟ ਵਾਲੇ ਸਾਲੇ ਦੋ ਤਾਂ ਪੀਸ ਬਣ ਜਾਣੇ ਚਾਹੀਦੇ ਜੀ। ਕੰਪਨੀ ਕਹੋ ਉਹਨਾਂ ਨੂੰ ਆ ਗਏ ਨਾ ਉਹ।
ਲਿਆਂਦਾ ਸਮਾਨ, ਤੁਹਾਨੂੰ ਹੋਰ ਚੀਜ਼ ਦਿਖਾਵਾਂ। ਨਿੰਮਾ ਬੜਿਆ ਹੋਇਆ ਇੱਧਰ, ਵੱਢਣ ਲੱਗਿਆ ਹੋਇਆ।
ਲੈ ਕੇ ਪੂਰੀ ਪੂਰੀ ਫੜ ਲਓ ਆਪ
ਠੀਕ ਹੈ ਭਾਈ, ਯਾਰ ਤੈਨੂੰ ਹੋ ਗਿਆ
ਦੇਖ ਲਿਆ, ਓਕੇ।
ਹੈ ਲਾਡੀ? ਠੀਕ ਹੈ ਸਾਰਾ ਸਮਾਨ। ਛੋਟੇ ਲੱਗਾ, 10,000 ਦੇ ਲੱਗਿਆ ਅੱਜ ਤਾਂ।
ਕਿਆ?
ਜਾਲੀ ਦੀ ਕਟਿੰਗ ਵਾਲੇ।
ਹਾਂ, ਆ ਮਿਲ ਕੱਲ ਸ਼ਾਮ ਨੂੰ ਕਹਿੰਦੇ ਜਿਵੇਂ ਕੰਮਾਂ ਲਿਆ ਮੈਂ।
ਕਿੱਥੇ ਆਇਆ ਉਹ?
ਮੈਂ ਕਿਹਾ ਉਹ ਦੇਖਣ ਚਲੇ ਗਏ।
ਉਹਦਾ ਕੱਲ੍ਹ ਨੂੰ ਮਿਲਣਾ ਹਲੇ।
ਅੱਛਾ।
ਜਿਹੜਾ ਮੈਂ ਰੋਪੜ ਲੈ ਗਿਆ ਤਾਂ ਬੁਲਾਉਣਾ ਸਤਨਾਮ ਵਾਹਿਗੁਰੂ ਵਾਲਾ, ਕੱਲ੍ਹ ਨੂੰ ਮਿਲਣਾ ਸ਼ਾਮ ਨੂੰ।
ਅੱਛਾ ਜੀ।
ਹਾਂ, ਲੈ ਚੱਕ ਬੈਗ ਉਹਦਾ ਲੈ ਜਾ।
ਹਾਂਜੀ।
ਚਾਬੀ ਗੱਡੀ ਦੀ?
ਚਾਬੀ ਗੱਡੀ ਤੇ ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ।
ਮੈਂ ਲੈ ਗਿਆ ਤਾਂ ਮੈਂ ਕਿ ਲੈ ਕੇ ਆਇਆ ਕੁੱਦਣ ਵਾਪਸੀ ਚ। ਮੈਂ ਕਿਹਾ ਹਾਲੇ ਨਹੀਂ ਆਇਆ ਹੈਗਾ। ਚੱਲੀਏ, ਲੈ ਫੜ ਕੱਢ ਲੈ ਗੱਡੀ ਜਾ ਕੇ।
ਮੈਂ ਕਿ ਬਾਹਰ ਤੋਂ ਜੇਬ ਦੇ ਵਿੱਚ ਪਏ ਆ।
ਕਿਆ ਚੀਜ਼?
ਇਹ ਕੱਪੜੇ ਬਾਹਰਲੀ ਜੇਬ 'ਚ।
ਆਹ ਰੱਖੋ ਉਹਦੇ ਉੱਪਰ, ਇੱਧਰ ਕਰਿਆ ਪਿਆ।
ਕਿਹਨੇ ਕਹਿ ਰਿਹਾ ਇਹ?
ਬਸ ਤੁਹਾਡੇ ਹੀ ਕੰਮ ਹੈ ਇੱਥੇ।
ਮੈਂ ਥੋੜੋ ਕਹਿ ਰਿਹਾ, ਇੱਥੇ ਪਿਆ ਪਤਾ।
ਹਾਂ, ਬੰਤ ਬਾਈ ਹਲੇ ਆਇਆ ਨਹੀਂ ਹੈਗਾ। ਹੁਣ ਸੀਜ਼ਨ ਚੱਲ ਪਿਆ, ਬੰਤ ਬਾਈ ਮੰਡੀ ਬੋਰਡ 'ਚ ਕੰਮ ਕਰਦਾ, ਲੇਟ ਹੀ ਆਊਗਾ। ਕਰਦਾ ਫੋਨ, ਪੁੱਛਦਾ ਮੈਂ। ਇਸ ਟਾਈਮ ਜਿੰਮ ਵੀ ਚਲੀ ਜਾਂਦਾ ਬਾਈ। ਲਿਆ ਵੀ ਲਿਆ ਜਾ ਫਿਰ, ਹਨੇਰਾ ਹੋ ਜਾਣਾ ਉਹਨਾਂ ਨੂੰ ਮੈਨੂੰ। ਸਾਹਮਣੇ ਸਰਬਜੀਤ ਰਾਣੇ ਨਾ ਪਿੰਡ ਦੇ ਵਿੱਚ ਕਣਕ ਪਿੱਛੇ ਕਰ ਲੈ, ਪਿੱਛੇ ਕਰ ਲੈ, ਪਿੱਛੇ ਕਰ ਲੈ, ਪਿੱਛੇ ਕਰ ਲੈ, ਪਿੱਛੇ ਮੁੜਨ ਲੱਗੇ। ਬੈ ਕਰਕੇ ਲਾਊਗਾ। ਕਣਕ ਵੇਚ ਰਿਹਾ ਪਿੰਡ ਦੇ ਵਿੱਚ। ਕਈ ਹੈ ਨਾ ਪਿੰਡ ਦੇ ਵਿੱਚ ਜਿਹੜੇ ਘਰ ਆਇਆ, ਫਿਰ ਇਹਨਾਂ ਤੇ ਪੱਕੀ ਉਹ ਕਣਕ ਇਹਨਾਂ ਤੇ ਲੈਂਦੇ ਆ ਉਹ ਹਰ ਸਾਲ। ਪਹਿਲਾਂ ਸਾਡੇ ਵੀ ਲੱਗੇ ਹੋਏ ਸੀ ਤੇ ਡੈਡੀ ਦੇ ਬਾਅਦ ਫਿਰ ਹਟ ਗਏ ਸੀ। ਉਹਨੇ ਪੱਕੀ ਕਣਕ ਫਿਰ ਸਾਤੇ ਲੈਂਦੇ ਸੀ ਦੋ ਤਿੰਨ ਘਰ ਵਿੱਚ। ਹੁਣ ਸਮਾਂ ਵੀ ਡਿਵੈਲਪ ਹੋ ਗਿਆ।
ਲੈ ਬਾਈ, ਮੋੜ ਲਾ, ਮੋੜ ਲਾ, ਡਰਾਈਵਰ ਤਕੜਾ ਹੀ ਹੈ।
ਠੀਕ ਆ। ਹੂੰ ਹੂੰ।
ਹੇ ਪੈਮ ਪੈਮ, ਕਣਕ ਚੱਕਦਾ ਵਿੱਚ ਤੇ। ਹਾਂ ਹਾਂ ਹਾਂ,
ਚੰਗਾ ਬਾਈ।
ਬਾਏ। ਉਹ ਤਾਂ ਪ੍ਰਾਈਵੇਟ ਬੱਸ ਹੈ, ਕੋਈ ਖੜਦੀ ਜਾਂਦੀ ਹੈ ਰਸਤੇ 'ਚ ਤਾਂ ਖੜਦੀ ਜਾਂਦੀ ਹੋਣੀ ਫਿਰ।
ਹਾਂਜੀ, ਉਹ ਤਾਂ ਬਹੁਤ ਟਾਈਮ ਲਾਉਂਦੇ ਨੇ।
ਅੱਛਾ, ਆਹ ਲੰਘ ਦੂਜੀ ਸਰਕਾਰੀ ਲੰਘੀ ਬੱਸ। ਕਹਿੰਦਾ ਸਵਾਰੀ ਪੈਸੇ ਹੀ ਬਣਾਉਣੇ ਹੁੰਦੇ ਫਿਰ, ਪਿੰਡ ਵਾਲੇ ਬੱਸਾਂ ਫਿਰ ਇਹੀ ਆ। ਉਹ ਲੰਘ ਇੱਕ ਹੋਰ ਫਤਿਹਗੜ੍ਹ ਰੋਡਵੇਜ ਨਾ, ਫਤਿਹਗੜ੍ਹ ਕੱਲੀ। ਲੈ ਵੀ ਮੁੜਿਆ, ਤੂੰ ਤਾਂ ਲੱਗ ਆਪਣੀ ਡਿਊਟੀ ਜਾ ਕੇ, ਅਸੀਂ ਵੀ ਲੱਗੀ ਆਪਣੀ ਡਿਊਟੀ। ਇਹ 'ਚ ਗਿਆ ਹੈ ਪੇਪਰ। ਆਹੋ, ਗਲਤੀ ਹੋ ਗਈ, ਇੱਥੇ ਕਾਹਨੂੰ ਛੱਡਣਾ ਸੜਕ ਪਰ, ਕਈ ਵਿਦਵਾਨ ਦੇ ਰੌਲਾ ਪਾ ਲਾ, ਇੱਥੇ ਹੀ ਫਿਰਾਂ ਤੂੰ। ਲੈ ਹੁਣ ਤਾਂ ਸੜਕ ਪਾਰ ਕਰੂਗਾ ਪਹਿਲਾਂ ਪਰਲੇ ਪਾਸੇ ਜਾਊ। ਬਹੁਤ ਟ੍ਰੈਫਿਕ ਆ, ਮੈਂ ਕਿਹਾ ਆਲੇ ਦੁਆਲੇ ਦੇਖ ਕੇ ਜਾਈ ਯਾਰ। ਉਹ ਸਾਹਮਣੇ ਦੂਜਾ ਆਉਂਦਾ ਲੇ ਲੈਂਡਰ ਜਿਹਾ। ਕਰਜ਼ਾ ਕਰਜ਼ਾ ਪਾਰ ਇੱਥੇ ਪਹਿਲਾਂ। ਹਾਂ ਚੱਲ, ਹੁਣ ਅਗਲੇ ਪਾਸੇ ਬੱਤੀ ਹੋ ਜੂਗੀ। ਹੋ ਗਿਆ ਪਾਰ, ਠੀਕ ਹੈ। ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ। ਮੈਂ ਵੀ ਚੱਲਾਂ ਘਰ ਨੂੰ ਹੁਣ। ਅੱਜ ਤਾਂ ਬਹੁਤ ਬੜੀ ਗਲਤੀ ਹੋ ਚੱਲੀ ਸੀ, ਉਹ ਤਾਂ ਕੁਦਰਤੀ ਹੂੰ ਜਦੋਂ ਵੈਸੇ ਦੇਖ ਲਿਆ ਤਾਂ ਮੈਂ ਜਦੋਂ ਘਰਾਂ ਵੜਿਆ ਮੈਂ, ਗੱਡੀ ਆਪਣੀ ਬਾਹਰ ਰਹਿ ਗਈ। ਗੱਡੀ, ਮੋਟਰਸਾਈਕਲ ਨੂੰ ਗੱਡੀ ਕਹਿੰਦੇ ਆ ਬਾਹਰ। ਜਿੱਦਣ ਦਾ ਇਹ ਲਿਆਂਦਾ ਉਦੋਂ ਦੀ ਲਾਈਟ ਵੀ ਨਹੀਂ ਭੱਜੀ ਹੈ
ਲਾਈਟ ਭੱਜੀ ਵੀ
ਨਾ, ਲਾਈਟ ਵੀ ਨਹੀਂ ਭੱਜੀ। ਮੈਂ ਜਿੱਦਾਂ ਜਨਰੇਟਰ ਲੈ ਕੇ ਖੜਾਇਆ।
ਲਾਈਟ ਨੇ ਗਈ ਹੋਣੀ ਲਾਈਟ ਤਾਂ ਇੱਕ ਨਹੀਂ ਗਈ।
ਹਾਂ, ਉਹ ਇੱਧਰ ਲਾਤਾ ਲੋਕ
ਹਾਂਜੀ,
ਨਾ, ਲੋਕ ਲਾਤਾ ਇੱਧਰ।
ਲੋਕ ਕਰਤਾ।
ਅੱਛਾ ਚੱਲ ਠੀਕ ਹੈ। ਹਾਂ, ਲਾਈਟਾਂ ਕਿੰਨੀ ਸੋਹਣੀ ਲੱਗਦੀਆਂ ਬਲਦੀ ਆ। ਲੈ ਵੀ ਗੇਟ ਲਾ ਦੀ ਆਪਣਾ। ਬਸ ਹੋਰ 5-6 ਦਿਨ ਉਹ ਦਰਵਾਜ਼ਾ ਖੁੱਲ੍ਹ ਜਾਣਾ ਵਿੱਚ ਵਾਲਾ, ਉਹ ਅੰਦਰ ਵਾਲਾ, ਫਿਰ ਇੱਧਰ ਆ ਜਾਣਾ।
ਕਿਹੜਾ? ਹਾਂਜੀ।
ਜਿਹੜੀ ਹਰੀ ਲੱਕੜੀ, ਲੱਕੜੀ ਨਾ ਕੱਟਣੀ ਬੰਦ ਹੋ ਜਾਣੀ, ਫਿਰ ਗਬਲਾ ਦਰਵਾਜ਼ਾ ਖੁੱਲ੍ਹ ਜਾਣਾ। ਉਹਦੇ ਬਾਅਦ ਨਾ ਗਰਦ ਡਸਟ ਬਹੁਤ ਉੱਡਦੀ ਬਰੀਕ ਬਰੀਕ ਜੀ। ਲੈ ਮੈਂ ਪਾਵਾਂ। ਤੇ ਹੁਣ ਵੀਡੀਓ ਬੰਦ ਕਰਦੇ ਆਂ ਤੇ ਆਪਣਾ ਬਲੌਗ ਚੱਲ ਰਿਹਾ ਇੱਧਰ। ਨਿੰਮੇ ਤੇ ਪੱਲੀਆਂ ਲੱਤੀਆਂ ਦੀਆਂ ਆਹ ਆਪਣਾ ਬਲੌਗ ਚੱਲ ਰਿਹਾ ਟੀਵੀ ਦੇ ਵਿੱਚ। ਤੇ ਹੁਣ ਇਹਨੂੰ ਬੰਦ ਕਰਕੇ IPL ਵਾਲਾ ਮੈਚ ਲਾਈਏ।
ਚੱਲ ਬਲੌਗ ਬਾਅਦ ਚ ਦੇਖਾਂਗੇ ਆਪਣਾ, ਕਿ ਕਈ ਵਾਰ ਕੋਈ ਨਾ ਗਲਤੀ ਹੋ ਜਾਂਦੀ, ਉਹ ਦੇਖਣ ਲੱਗ ਜਾਂਦੇ ਆ। ਫਿਰ ਪਿੱਛੇ ਚੱਲ, ਫਿਲਮ ਦੇਖ ਰਿਹਾ ਅੱਜ ਮੈਂ। ਹੌਟਸਟਾਰ, ਅਮਨ ਮਹਲ ਕਿਡਸ। ਇਹ ਅੱਜ ਕਿਹਦਾ ਮੈਚ? ਅੱਜ ਮੈਚ ਹੈਗਾ ਜੀ ਦਿੱਲੀ ਤੇ ਰਾਜਸਥਾਨ ਦਾ। ਕੱਲ੍ਹ ਬਈ ਜਿਹਨੇ ਜਿਹਨੇ ਮੈਚ ਦੇਖਿਆ, ਜ਼ਰੂਰ ਕਮੈਂਟ 'ਚ ਦੱਸਿਓ ਵੀ ਜਿਹੜਾ ਕੱਲ੍ਹ ਵਾਲਾ ਮੈਚ ਹੋਇਆ ਨਾ ਉਹਨਾਂ ਪੰਜਾਬ ਤੇ ਕੋਲਕਾਤੇ ਦਾ, ਓਏ ਹੋਏ ਹੋਏ, ਕਾਹਨੂੰ ਕਹਿੰਦਾ ਰੋਂਗਟੇ ਖੜ੍ਹੇ ਕਰਾਤੇ ਮੈਚ ਨੇ ਕੱਲ੍ਹ ਵਾਲੇ ਨੇ। ਬਹੁਤ ਸੋਹਣਾ ਮੈਚ ਹੋਇਆ ਕੱਲ੍ਹ ਵਾਲਾ। ਲੈ ਵੀ ਹੁਣ ਆਪਾਂ ਖਾਈਏ ਰੋਟੀ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਦੇਖਦੇ ਹਾਂ, ਬੱਲਾ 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 ਬੱਲਾ, ਕਿੰਨੇ ਬੰਦੇ ਨੇ ਮੈਚ ਦੇਖ ਲਿਆ? 5 ਕਰੋੜ ਬੰਦਿਆਂ ਨੇ, ਜਿਹੜੇ ਵਿਊਜ਼ ਹੋ ਚੁੱਕੇ ਆ ਹੁਣ ਤੱਕ। 5 ਕਰੋੜ। ਧੰਨਵਾਦ ਜੀ।